ਅਹਿਰ ਅਤੀ ਬਾਹਰ ਸੁੱਤੇ ਰਹੇ ਹੀ ਐ। ਫੋ 10:00 ਵੇਂ ਲਈ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ। ਉਹਦੇ ਬਾਅਦ ਮੈਂ ਸਵੇਰੇ ਪੋਣੇ 3 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰਾ ਕੇ ਬੂਆ ਖੁੱਲੇ ਦੰਤ ਸਾਰੇ ਬੱਤੀਆਂ ਜਗੰਡੀਆਂ ਪੱਖੇ ਚੱਲਣ ਦੇ ਅੰਦਰ ਰੇਨਾ ਖਲਾਰਾ ਪਿਆ ਦਾ। ਵੇਖਦੇ ਸਾਰੇ ਕੱਪੜੇ-ਕੁਪੜੇ ਖੋਲੇ ਦੇ ਇਹ ਚਲੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠੇ ਆ ਅੰਦਰ ਵੇਖਿਆ ਸਾਰਿਆਂ ਅਲਮਾਰੀਆਂ, ਅਲਮੋਰੀਆਂ ਸਭ ਤੋੜ ਕੇ ਦਿਆਂ। ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾਰ ਕੇ ਸਾਰਾ ਹੀ ਲਗੇ ਸਾਨੂੰ ਇੱਕ ਮਾਸਾ ਆਵਾਜ਼ ਨਹੀਂ ਆਈ ਬਾਤ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰੇਆ ਪਿੱਛੋਂ ਆਇਆ ਬਾਰੀ ਥੋੜੀ ਆ ਪਤਾ ਦਰਵਾਜ਼ਾ ਤੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਵਾ ਕੇ ਆਇਆ ਸਭ ਉਹ ਆ ਕੇ ਉਹ ਚੈੱਕ ਵੀ ਕਰ ਗਏ ਆ ਮੁਰਕੇ ਦੇਖੋ ਹੁਣ ਕੀ ਹੁੰਦਾ ਮੇਰਾ ਨਾਮ ਸੋਰੰਜੀ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਲ ਸਿੰਘ ਜੀ ਮੈਂ ਰਜੀਤਪੁਰ ਦਾ ਰਹਿਣ ਵਾਲਾ ਆਂ ਅਹੀ ਰਾਤੀ ਬਾਹਰ ਸੁੱਤੇ ਦੇ ਹੀ ਆਂ 10:00 ਵਜੇ ਅਹੀ ਸੁੱਤੇ ਆ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉਹਦੇ ਚੱਕਰ ਆ ਕੇ ਬੂਹਾ ਖੁੱਲੇ ਉਹਦੇ ਅੰਦਰ ਸਾਰੇ ਬੱਤੀਆਂ ਜਗੜੀਆਂ ਪੱਖੇ ਚੱਲਣ ਡੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਵਿੱਚ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮਸੇ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਪਈ ਉੱਠ ਵੀ ਕੀ ਹੋਇਆ ਤੂੰ ਰੱਤ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਸਾਰੇ ਕੱਪੜੇ ਕੁਫੜੇ ਖੋਲੇ ਦੇ ਇਹ ਵਿਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠਿਆ ਅੰਦਰ ਵੇਖਿਆ ਸਾਰੀਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਕੇ ਦਿਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾੜ ਕੇ ਸਰਾ ਹੀ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈ ਦਿੱਤੇ ਪਰ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਕਰਨ ਸਾਡੇ ਆ ਅੱਜ ਦੀ ਰਿਸਪਾਂਸ ਮੈਂ ਟਿਕਟਾਂ ਵਾਸਤੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ 'ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨਗਰ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਗਏ ਪਾਰਾ ਇਹ ਉਹ ਕੂਏ ਕੋ ਚੱਲਦਾ ਪਿਆ ਕੋਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਸਾ ਹੀ ਬਾਜਦੀ ਆਈ ਬਾਤ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰੇ ਆ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜ਼ਾ ਥੋੜਿਆ ਅੰਦਰੋਂ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਵਾ ਕੇ ਆਇਆ ਸਭ ਉਹ ਆ ਕੇ ਉਹ ਚੈੱਕ ਵੀ ਕਰ ਗਿਆ ਮੁਰਕੇ ਦੇਖੋ ਕੀ ਹੁੰਦਾ 6 6:30 ਤੋਂਲੇ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡਾ ਇਹ ਨਗਦੇ ਚੁੱਕੇ ਲੱਗੇ ਆ ਕੋ 18000 ਰੁਪਏ ਨੇ ਅਲੱਗ ਰੱਖਦੇ ਕੈਪੀਲ ਮਾਰਨ ਵਾਸਤੇ ਉਹ ਵੀ ਚੁੱਕ ਲੈ ਗਏ ਪਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਜੇ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਜਾਣੇ ਚਾਹੀਦੇ ਆ ਲੋਕਲ ਬੰਦਾ ਜਿਹਨੂੰ ਸਾਰਾ ਪੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆਦਾ ਪੈ ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਪੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸੁਰਜੀਤ ਸਿੰਘ ਨੂੰ ਦੁਖ ਕਰੇ ਚੋਰੀ ਹੋਈ ਆ ਜਿਹੜੇ ਕਿ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੋਕੇ ਦੇ ਮੁਤਾਬਕ ਦੇਖਣ ਟੈਕਨੀਕਲ ਸਮਝਾਉਂਦੀ ਆ ਕਿ ਚੋਰ ਪਿਛਲੇ ਪਾਸੋਂ ਜਾਲੀ ਕਾਟ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ 4 ਲੱਖ ਗਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਉਹਨੂੰ ਗੋਲਡ ਬੀਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਅਨਲਿਸਿਸ ਕਰ ਰਹੇ ਨੇ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚੱਲ ਗਏ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਹੈ ਜੀ ਵੱਡੇ ਵੀ ਤੋਂ ਛੁੱਟੀ ਫਿਰ ਅਸੀਂ ਬੰਦੀ ਕਰਦੇ ਹਾਂ